ਬਾਈ ਜੀ, ਮੁਰਾਦਪੁਰ ਖੁਰਦ ਏਰੀਏ ਦੇ ਵਿੱਚ ਅੱਜ ਦਾਨੀ ਹੁਣਾਂ ਲਾਈ ਆ ਇੱਥੇ ਫੈਕਟਰੀ ਤੇ। ਦਾਨੀ ਭਾਜੀ, ਕੀ ਰੇਟ ਆ ਤੇ ਕਾਹਦਾ ਜੂਸ ਹੈ ਇਹ?
10 ਰੁਪਏ ਪੂਰਾ ਪੈਕ ਪੈਂਦਾ ਹੈ, ਜਿੱਥੋਂ ਮਰਜ਼ੀ ਬਾਜ਼ਾਰ 'ਚ ਪੁੱਛ ਲਓ, 10 ਰੁਪਏ ਪੂਰਾ ਪੈਕ ਪਊਗਾ, ਉਹ 20 ਰੁਪਏ ਪੂਰਾ ਪੈਕ ਪਊਗਾ, ਆਪਾਂ ਦਵਾਂਗੇ 10 ਰੁਪਏ। ਇਹ ਤੋਂ ਤੁਸੀਂ ਜਿਹੜੇ ਫਲੇਵਰ ਕਹੋਗੇ ਮੰਗਵਾ ਲਾਂਗੇ, ਐਪਲ, ਪਾਈਨਐਪਲ, ਸੇਬ, ਕੇਲਾ, ਜਿਹੜੇ ਵੀ।
ਅੱਛਾ।
ਹੁਣ ਆਪਣੇ ਕੋਲ ਸਿਰਫ ਹੈਗੇ ਆ ਮੈਂਗੋ ਤੇ ਲੀਚੀ।
ਅੱਛਾ।
ਵਿਖਾ ਬਾਬਾ, ਮੈਂਗੋ ਤੇ ਲੀਚੀ ਹੈਗੇ ਆ।
ਹਾਂਜੀ, ਹਾਂਜੀ।
ਆਪਾਂ ਹੁਣ ਤੁਹਾਨੂੰ
ਤੇ ਆਪਣਾ ਭਾਜੀ ਐਡਰੈਸ ਦੱਸ ਦਿਓ, ਆਪਣਾ ਐਡਰੈਸ ਦੱਸ ਦਿਓ, ਤਰਨ ਤਾਰਨ ਤੇ ਅੱਗੇ ਕਿਹੜਾ ਏਰੀਆ?
ਹੈਗਾ ਤਰਨ ਤਾਰਨ ਗੋਇੰਦਵਾਲ ਬਾਈਪਾਸ, ਇਹ ਮੇਨ ਰੋਡ ਆ। ਇਹ ਆਪਣਾ ਪੈਂਦਾ ਆ, ਕੀ ਨਾਂ ਲੈਂਦੇ ਆ, ਮੇਨ ਰੋਡ ਜਿਹੜੀ ਆ ਉਹ ਆ ਕਿ ਪੰਜ ਦੁਕਾਨਾਂ ਲੰਘ ਕੇ ਇੱਕ ਗਲੀ ਹੁੰਦੀ, ਉਹ 'ਚ ਸਾਡੀ ਦੁਕਾਨ ਪੈਂਦੀ ਆ। ਅੱਜ ਮੰਡੀ ਲਾਈ ਆ, ਕੱਲ੍ਹ ਦੁਬਾਰਾ ਤੋਂ ਲਾਵਾਂਗੇ। ਬਟੂ ਜਿਹੜਾ ਵੀ ਫਲ ਫਰੂਟ ਮੰਗੋਗੇ, ਉਹ ਤੁਹਾਡਾ ਸਵਾਦ। ਆਹ ਚੈੱਕ ਕਰੋ, ਉਧਰ ਢੇਰੀ ਲੱਗੀ ਆ, ਵਿਖਾ ਉਧਰ।